ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦੇਈਏ, ਇਸ ਸਮੇਂ ਦੀ ਵੱਡੀ ਖਬਰ ਸਮਰਾਲੇ ਤੋਂ ਆ ਰਹੀ ਹੈ। ਇੱਕ ਪ੍ਰਵਾਸੀ ਮਜ਼ਦੂਰ ਨੇ ਆਪਣੇ ਘਰਵਾਲੀ ਨਾਲ ਘਰੇਲੂ ਕਲੇਸ਼ ਤੋਂ ਦੁਖੀ ਹੋ ਕੇ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ ਤੇ ਮ੍ਰਿਤਕ ਪ੍ਰਵਾਸੀ ਮਜ਼ਦੂਰ ਦੀ ਪਹਿਚਾਣ ਕਰਨ ਨਿਵਾਸੀ ਹਰਿਆਣਾ ਵਜੋਂ ਹੋਈ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ, ਮ੍ਰਿਤਕ ਸਮਰਾਲਾ ਦੇ ਇੱਕ ਫੂਡ ਕੈਫੇ ਦੇ ਵਿੱਚ ਕੰਮ ਕਰਦਾ ਸੀ ਅਤੇ ਦੁਪਹਿਰ ਨੂੰ ਰੋਟੀ ਖਾਣ ਲਈ ਆਪਣੇ ਕਮਰੇ ਦੇ ਵਿੱਚ ਗਿਆ ਸੀ ਤੇ ਉਸ ਤੋਂ ਬਾਅਦ ਕੰਮ ਤੇ ਵਾਪਸ ਨਹੀਂ ਆਇਆ। ਤੇ ਜਦੋਂ ਉਸ ਦੇ ਨਾਲ ਦੇ ਸਾਥੀਆਂ ਨੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਪ੍ਰਵਾਸੀ ਮਜ਼ਦੂਰ ਨੇ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਸੀ। ਤੇ ਇਸ ਤੋਂ ਬਾਅਦ ਇਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ।
ਹਾਂਜੀ, ਮੈਂ ਡਾਕਟਰ ਦਵਿੰਦਰ ਕੁਮਾਰ, ਮੈਡੀਕਲ ਅਫਸਰ, ਸਰਕਾਰੀ ਹਸਪੀਟਲ ਸਮਰਾਲਾ ਤੋਂ।
ਸਰ, ਇੱਕ ਸੁਸਾਈਡ ਕੇਸ ਆਇਆ, ਕੀ ਮਾਮਲਾ?
ਹਾਂਜੀ, ਇੱਕ ਪੇਸ਼ੈਂਟ ਲਿਆਂਦਾ ਗਿਆ ਪੁਲਿਸ, ਡੈੱਡ ਬੋਡੀ ਲਿਆਂਦੀ ਗਈ ਹੈ ਪੁਲਿਸ ਵੱਲੋਂ। ਕਰਨ ਨਾਮ ਦਾ ਬੰਦਾ ਹੈ ਤੇ 24 ਸਾਲ ਉਮਰ ਹੈ ਇਹਦੀ ਤੇ ਵਾਲਮੀਕੀ ਮੰਦਿਰ ਦੇ ਕੋਲ ਰਹਿੰਦਾ ਹੈ ਕਿਤੇ ਤੇ ਹੈਂਗਿੰਗ ਕੀਤੀ ਇਹਨੇ, ਮਤਲਬ ਫਾਹਾ ਲਾਇਆ।
ਕਿੰਨੇ ਕੁ ਵਜੇ ਦਾ ਵਾਕਿਆ ਲੱਗ ਰਿਹਾ ਹੈ?
ਇਹ ਜੋ ਇਹਨਾਂ ਨੇ ਦੱਸਿਆ ਹੈ, ਹੁਣ ਤਾਜ਼ਾ ਹੀ ਕੀਤਾ ਹੈ।
ਸਰ, ਕਿੰਨੀ ਏਜ ਦੱਸੀ ਸੀ?
ਇਹਦੀ ਅਰਾਊਂਡ 24 ਸਾਲ ਉਮਰ ਹੈ।
ਇਹ ਕੈਫੇ 'ਚ ਲੜਕਾ ਕੰਮ ਕਰਦਾ ਸੀ। ਇਹਦੀ ਉਮਰ ਕਰੀਬ 24 ਸਾਲ ਹੈ, ਕਰਨ ਇਹਦਾ ਨਾਂ ਹੈ। ਇਹ ਇੱਥੇ ਕਿਰਾਏ ਤੇ ਇਹ ਆਪਣੇ ਰਹਿੰਦਾ ਸੀਗਾ ਜੀ। ਤੇ ਜਦੋਂ ਸਾਨੂੰ ਅੱਜ ਪਤਾ ਲੱਗਿਆ, ਅਸੀਂ ਮੌਕੇ ਤੇ ਗਏ ਸੀਗੇ ਜੀ। ਇਹਨੇ ਹੈਂਗਿੰਗ ਹੋਇਆ ਸੀ, ਫਾਹਾ ਲਿਆ ਵਾ ਸੀਗਾ ਜੀ। ਤੇ ਅਸੀਂ ਜਾ ਕੇ ਮੌਕੇ ਤੇ ਇਹਨੂੰ ਲਾਹਿਆ ਜੀ। ਅਸੀਂ ਹੁਣ ਇਹਨੂੰ ਮੋਰਚੇ 'ਚ ਇਹਦੀ ਡੈੱਡ ਬੋਡੀ ਰਖਾ ਦਿੱਤੀ ਹੈ ਤੇ ਜਿਹੜੀ ਹੁਣ ਕਾਰਵਾਈ ਆ ਬਣਦੀ ਆ, ਉਹ ਅਸੀਂ ਕਰਾਂਗੇ ਜੀ।
ਸਰ, ਪਤਾ ਲੱਗਿਆ ਵੀ ਕੀ ਕਾਰਨ ਹੋ?
ਨਹੀਂ, ਹਲੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਸਰ, ਕਿੱਥੇ ਦਾ ਪਿਛੋਕੜ, ਕਿੱਥੇ ਦਾ ਇਹਦਾ?
ਇਹ ਹਰਿਆਣੇ ਦਾ ਜੀ ਇਹ।
ਇਹ ਇਕੱਲਾ ਹੀ ਰਹਿ ਰਿਹਾ ਸੀ ਇੱਥੇ?
ਇਕੱਲਾ ਹੀ ਰਹਿੰਦਾ ਜੀ, ਹਾਂਜੀ। ਇਹ ਪਹਿਲਾਂ ਇਹਦੀ ਵਾਈਫ ਨਾਲ ਝਗੜਾ ਚੱਲਦਾ ਜੀ ਤੇ ਉਸ ਨਾ, ਸਾਡੇ ਹਲੇ ਕੋਈ ਗੱਲਬਾਤ ਨਹੀਂ ਹੋਈ, ਤਾਂ ਸਿਰਫ ਆ 4 ਕੁ ਵਜੇ ਦਾ ਵਾਕਿਆ ਹੈ।
ਉਸ ਹੋਈ ਇਹਨਾਂ ਦੇ ਪਰਿਵਾਰ ਨਾਲ ਕਿਸ ਨਾਲ ਗੱਲ?
ਹਾਂਜੀ।